ਸਤਿ ਸ੍ਰੀ ਅਕਾਲ ਜੀ, ਕੀ ਹਾਲ ਚਾਲ ਤੁਹਾਡੇ ਸਾਰਿਆਂ ਦਾ? ਉਮੀਦ ਕਰਦੀ ਹਾਂ ਤੁਸੀਂ ਸਾਰੇ ਠੀਕ ਹੋਵੋਗੇ, ਖੁਸ਼ ਹੋਵੋਗੇ। ਵਾਹਿਗੁਰੂ ਜੀ ਨੇ ਕਿਰਪਾ ਕਰ ਦੇਣੀ ਜੀ ਸਾਰਿਆਂ ਤੇ, ਸਾਰਿਆਂ ਦੇ ਭਾਗ ਖੁੱਲ੍ਹ ਜਾਣੇ ਜੀ, ਸੰਜੋਗ ਖੁੱਲ੍ਹ ਜਾਣੇ ਸਾਰਿਆਂ ਦੇ। ਇੱਥੇ ਮੈਂ ਜੋ ਵੀ ਰਿਸ਼ਤੇ ਬੋਲਾਂਗੀ ਜੀ, ਆਪਣੀ ਜਾਂਚ ਪੜਤਾਲ ਕਰਕੇ ਚੰਗੀ ਤਰ੍ਹਾਂ ਕਰਨਾ ਜੀ, ਕਿਉਂਕਿ ਸਾਡਾ ਕੰਮ ਸਿਰਫ ਐਡ ਪਾਉਣਾ ਹੈ ਜੀ। ਜਿਨ੍ਹਾਂ ਨੇ ਆਪਣੀ ਐਡ ਦੁਬਾਰਾ ਬਾਰ-ਬਾਰ ਲਗਾਣੀ ਹੈ ਜੀ, ਸਾਡੇ WhatsApp number ਤੇ ਸੰਪਰਕ ਕਰ ਸਕਦੇ ਹਨ ਜੀ। ਪਹਿਲਾਂ ਤਾਂ ਬੇਟੇ ਨੂੰ ਮੁਬਾਰਕਾਂ ਜੀ, ਇਹਨਾਂ ਦਾ ਰਿਸ਼ਤਾ ਹੋ ਗਿਆ ਹੈ ਜੀ। ਬੱਚੇ ਖੁਸ਼ ਰਹਿਣ, ਵਾਹਿਗੁਰੂ ਸਭ ਨੂੰ ਚੜ੍ਹਦੀ ਕਲਾ ਵਿੱਚ ਰੱਖੇ। ਬਹੁਤ ਬਹੁਤ ਵਧਾਈਆਂ ਜੀ। ਇਸ ਤਰ੍ਹਾਂ ਹੀ ਵਾਹਿਗੁਰੂ ਦੀ ਮਿਹਰ ਸਭ ਤੇ ਹੋ ਜਾਣੀ ਹੈ ਜੀ। ਰਿਸ਼ਤਾ ਨੋਟ ਕਰੋ ਜੀ, ਬੇਟੇ ਦਾ ਹੈ ਜੀ, ਨਾਮ ਸਿੰਘ, ਕੱਦ 5 ਫੁੱਟ 11 ਇੰਚ ਹੈ ਜੀ, ਉਮਰ 35 ਸਾਲ, ਕਾਸਟ ਜੱਟ ਸਿੱਖ ਹੈ ਜੀ, ਏਰੀਆ ਡੇਹਲੋਂ, ਪੜ੍ਹਾਈ ਡਿਪਲੋਮਾ ਕੀਤਾ ਜੀ ਸਿਵਲ ਇੰਜੀਨੀਅਰ ਵਿੱਚ, ਕੰਮ ਹੈ ਜੀ ਮਾਰਕੀਟ ਵਿੱਚ ਦੁਕਾਨ ਹੈ ਜੀ ਇੱਕ ਇਹਨਾਂ ਦੀ, ਇੱਕ ਭੈਣ ਵਿਆਹੀ ਹੋਈ ਹੈ, ਇਕੱਲਾ ਹੀ ਮੁੰਡਾ ਹੈ ਜੀ, ਫੈਮਿਲੀ ਵਿੱਚ ਮਾਤਾ ਪਿਤਾ ਨੇ, ਜ਼ਮੀਨ 1.5 ਕਿੱਲਾ ਹੈ ਜੀ ਇਹਨਾਂ ਕੋਲ। ਇਹਨਾਂ ਨੂੰ ਮੰਗ ਹੈ ਕਿ ਲੜਕੀ ਪੜ੍ਹੀ ਲਿਖੀ ਹੋਵੇ, ਬਿਨਾਂ ਦਾਜ ਚਾਹੀਦੀ ਹੈ ਜੀ। ਟੈਲੀਫੋਨ ਨੰਬਰ ਦਿੱਤਾ ਗਿਆ ਜੀ, ਵਧੇਰੇ ਜਾਣਕਾਰੀ ਲੈ ਸਕਦੇ ਹੋ। ਰਿਸ਼ਤਾ ਨੋਟ ਕਰੋ ਜੀ, ਨੇਮ ਸਿੰਘ, ਡੇਟ ਆਫ ਬਰਥ ਹੈ ਜੀ 23/11/1991, ਹਾਈਟ ਹੈ ਜੀ 5 ਫੁੱਟ 3 ਇੰਚ, ਪੜ੍ਹਾਈ ਕੀਤੀ ਹੈ ਜੀ ਬੀਕਾਮ, ਇਹਨਾਂ ਦਾ ਆਪਣਾ ਕਾਰੋਬਾਰ ਹੈ ਜੀ, ਸਿਸਟਰ ਕੈਨੇਡਾ ਹੈ, ਫਾਦਰ ਸ਼ੌਪਕੀਪਰ ਨੇ, ਮਦਰ ਹਾਊਸਵਾਈਫ ਹੈ ਜੀ। ਸਿੰਪਲ ਮੈਰਿਜ ਕਰਨੀ ਹੈ ਇਹਨਾਂ ਨੇ, no demand, no caste bar। Caste ਇਹਨਾਂ ਦੇ ਖੱਤਰੀ ਹੈ ਜੀ, ਏਰੀਆ ਜਲੰਧਰ। ਟੈਲੀਫੋਨ ਨੰਬਰ ਦਿੱਤਾ ਗਿਆ ਹੈ ਜੀ, ਆਪ ਵਧੇਰੇ ਜਾਣਕਾਰੀ ਲੈ ਸਕਦੇ ਹੋ। ਰਿਸ਼ਤਾ ਨੋਟ ਕਰੋ ਜੀ, ਨਾਮ ਸਿੰਘ, ਕਾਸਟ ਹੈ ਜੀ ਜੱਟ ਗਿੱਲ, ਉਮਰ ਹੈ ਜੀ 8/11/2003, ਕੱਦ 5 ਫੁੱਟ 9 ਇੰਚ ਹੈ ਜੀ। ਪੜ੍ਹਾਈ ਇਹਨਾਂ ਨੇ ਬੀਕਾਮ ਕਾਮਰਸ ਵਿੱਚ ਕੀਤੀ ਹੈ ਜੀ। ਹੁਣ ਪੜ੍ਹਾਈ ਆਸਟ੍ਰੇਲੀਆ ਵਿੱਚ ਕਰ ਰਹੇ ਨੇ ਜੀ। ਜ਼ਮੀਨ ਇਹਨਾਂ ਕੋਲ 8 ਏਕੜ ਹੈ, ਇਕਲੌਤਾ ਬੇਟਾ ਹੈ ਜੀ। ਮੰਗ ਇਹਨਾਂ ਨੂੰ ਹੈ ਜੀ ਕੁੜੀ ਆਸਟ੍ਰੇਲੀਆ ਪੀਆਰ ਹੋਵੇ, ਸੋਹਣੀ ਸੁਨੱਖੀ ਹੋਵੇ ਜੀ, ਕੱਦ 5 ਫੁੱਟ 5 ਇੰਚ ਤੋਂ ਘੱਟ ਨਾ ਹੋਵੇ। ਪਿਤਾ ਐਕਸ ਆਰਮੀ ਨੇ ਜੀ, ਜ਼ਿਲ੍ਹਾ ਸੰਗਰੂਰ ਹੈ। ਟੈਲੀਫੋਨ ਨੰਬਰ ਦਿੱਤਾ ਗਿਆ ਹੈ ਜੀ, ਆਪ ਵਧੇਰੇ ਜਾਣਕਾਰੀ ਲੈ ਸਕਦੇ ਹੋ। ਬੇਟੀ ਦਾ ਰਿਸ਼ਤਾ ਨੋਟ ਕਰੋ ਜੀ, ਕਾਸਟ ਐਸਸੀ ਨੇ, ਮਜ਼੍ਹਬੀ ਸਿੱਖ, ਬੈਂਡ ਹੈ ਜੀ, ਸਕੋਰ ਇਹਨਾਂ ਦੇ 6 ਬੈਂਡ ਆਏ ਨੇ, ਕੁਆਲੀਫਿਕੇਸ਼ਨ ਗ੍ਰੈਜੂਏਸ਼ਨ ਕੀਤੀ ਜੀ ਇਹਨਾਂ ਨੇ, ਏਜ 24 ਈਅਰ ਓਲਡ ਹੈ ਜੀ, ਹਾਈਟ 5 ਫੁੱਟ 8 ਇੰਚ ਹੈ ਜੀ, ਡਿਸਟ੍ਰਿਕਟ ਮੋਗਾ। ਲੜਕੇ ਦਾ ਰਿਸ਼ਤਾ ਚਾਹੀਦਾ ਜੀ ਇਹਨਾਂ ਨੂੰ, ਫੁੱਲ ਖਰਚਾ ਕਰ ਸਕੇ ਜਾਂ ਪੀਆਰ ਹੋਵੇ। ਟੈਲੀਫੋਨ ਨੰਬਰ ਦਿੱਤਾ ਗਿਆ ਜੀ, ਆਪ ਵਧੇਰੇ ਜਾਣਕਾਰੀ ਲੈ ਸਕਦੇ ਹੋ। ਰਿਸ਼ਤਾ ਨੋਟ ਕਰੋ ਜੀ, ਬੇਟੇ ਦਾ ਹੈ ਜੀ, ਨੇਮ ਸਿੰਘ, ਗੋਤ ਹੈ ਜੀ ਸਿੱਧੂ, ਕਾਸਟ ਜੱਟ ਸਿੱਖ, ਡੇਟ ਆਫ ਬਰਥ ਹੈ ਜੀ 30/12/1996, ਹਾਈਟ 5 ਫੁੱਟ 7 ਇੰਚ ਹੈ। ਪੜ੍ਹਾਈ ਇਹਨਾਂ ਨੇ ਐਮਬੀਏ ਕੀਤੀ ਹੈ ਜੀ, ਜੋਬ ਕਰਦੇ ਨੇ in private sector। Younger brother unmarried ਹੈ ਜੀ। ਫਾਦਰ ਇਹਨਾਂ ਦੇ ਰਿਟਾਇਰਡ ਨੇ from PSEB, mother working in PSEB।
ਸਿੰਗਲ ਹੈ ਜੀ ਸਟੇਟਸ ਇਹਨਾਂ ਦਾ। ਏਰੀਆ ਦੇ ਵਿੱਚ ਖਰੜ ਹੈ ਜੀ, ਮੋਹਾਲੀ ਹੈ। ਇਹਨਾਂ ਨੂੰ ਬਿਊਟੀਫੁਲ ਜੱਟ ਸਿੱਖ ਗਰਲ ਚਾਹੀਦੀ ਹੈ ਜੀ, ਜਿਸ ਦੀ ਏਜ 24 ਤੋਂ 25 ਸਾਲ ਹੋਵੇ। ਟੈਲੀਫੋਨ ਨੰਬਰ ਦਿੱਤਾ ਗਿਆ ਹੈ ਜੀ, ਵਧੇਰੇ ਜਾਣਕਾਰੀ ਲੈ ਸਕਦੇ ਹੋ। NRI ਬੇਟੇ ਦਾ ਰਿਸ਼ਤਾ ਨੋਟ ਕਰੋ ਜੀ। ਨਾਮ ਸਿੰਘ, ਡੇਟ ਆਫ ਬਰਥ ਹੈ ਜੀ 1/5/1993, ਆਸਟ੍ਰੇਲੀਅਨ ਸਿਟੀਜ਼ਨ ਹੈ ਜੀ। ਏਰੀਆ ਇਹਨਾਂ ਦਾ ਜਲੰਧਰ ਹੈ। ਕਾਸਟ ਲੁਬਾਣਾ ਸਿੱਖ ਹੈ। ਹਾਈਟ 5 ਫੁੱਟ 11 ਇੰਚ ਹੈ। ਕੁਆਲੀਫਿਕੇਸ਼ਨ ਇਹਨਾਂ ਦੀ MBA, Master of Professional Accounting ਹੈ ਜੀ। ਜੋਬ ਕਰਦੇ ਨੇ ਜੀ Australia Public Service government sector। Brother ਇੱਕ ਹੈ ਜੀ, ਇੱਕ ਬ੍ਰਦਰ ਮੈਰਿਡ ਹੈ ਜੀ, live in Canada। Father passed away, mother live in Canada। Sister ਇਹਨਾਂ ਦੀ ਜੀ, ਇੱਕ ਐਲਡਰ ਸਿਸਟਰ ਮੈਰਿਡ ਹੈ ਜੀ ਐਂਡ ਇੱਕ ਯੰਗਰ ਸਿਸਟਰ ਮੈਰਿਡ ਹੈ, both live in Canada। ਆਪ ਟੈਲੀਫੋਨ ਕਰਕੇ ਵਧੇਰੇ ਜਾਣਕਾਰੀ ਲੈ ਸਕਦੇ ਹੋ। ਰਿਸ਼ਤਾ ਨੋਟ ਕਰੋ ਜੀ, ਬੇਟੇ ਦਾ ਹੈ ਜੀ। ਨਾਮ ਸਿੰਘ, ਏਰੀਆ ਬਠਿੰਡਾ ਹੈ ਜੀ। ਪੜ੍ਹਾਈ MTech ਕੀਤੀ ਇਹਨਾਂ ਨੇ। ਇੱਕ ਭੈਣ ਹੈ ਜੀ, ਆਸਟ੍ਰੇਲੀਆ ਮੈਰਿਡ ਹੈ ਜੀ। ਭਰਾ ਇੱਕ ਮੈਰਿਡ ਹੈ। ਕੱਦ 5 ਫੁੱਟ 8 ਇੰਚ ਹੈ ਜੀ। ਕਾਸਟ ਜੱਟ ਸਿੱਖ ਹੈ, ਗੋਤ ਢਿੱਲੋਂ, ਵੈਸ਼ਨੋ ਪਰਿਵਾਰ ਹੈ ਜੀ। ਜੋਬ ਕਰਦੇ ਨੇ ਜੀ ਸਰਕਾਰੀ ਸਕੂਲ ਵਿੱਚ, ਕੰਟਰੈਕਟ ਬੇਸ ਤੇ ਟੀਚਰ ਦੀ ਜੋਬ ਹੈ ਜੀ। ਉਮਰ 1992। ਜ਼ਮੀਨ 12 ਕਿੱਲੇ ਹੈ ਜੀ, 6 ਕਿੱਲੇ ਇੱਕ ਭਰਾ ਨੂੰ। ਮਾਤਾ ਜੀ ਬਿਜਲੀ ਬੋਰਡ ਵਿੱਚੋਂ ਪੈਨਸ਼ਨਰ ਹਨ ਜੀ। ਇਹਨਾਂ ਨੂੰ ਰਿਸ਼ਤਾ ਚਾਹੀਦਾ ਹੈ ਜੀ, ਕੁੜੀ ਪੜ੍ਹੀ ਲਿਖੀ ਹੋਵੇ, ਨਰਮ ਪਰਿਵਾਰ ਤੋਂ ਹੋਵੇ। ਪੰਜਾਬ ਦੇ ਹੀ ਲੜਕੀ ਦੇਖ ਰਹੇ ਹਨ ਜੀ, ਸਿਰਫ ਪੰਜਾਬ ਵਾਲੇ ਹੀ ਸੰਪਰਕ ਕਰਨ। ਟੈਲੀਫੋਨ ਨੰਬਰ ਦਿੱਤੇ ਗਏ ਹਨ ਜੀ, ਆਪ ਵਧੇਰੇ ਜਾਣਕਾਰੀ ਲੈ ਸਕਦੇ ਹੋ। ਬੇਟੇ ਦਾ ਰਿਸ਼ਤਾ ਨੋਟ ਕਰੋ ਜੀ। ਕਾਸਟ ਜੱਟ ਸਿੱਖ, ਏਜ 40 ਸਾਲ ਹੈ ਜੀ, ਹਾਈਟ 5 ਫੁੱਟ 10 ਇੰਚ ਹੈ। ਪੜ੍ਹਾਈ ਇਹਨਾਂ ਨੇ 12 ਪਾਸ ਕੀਤੀ ਹੈ ਜੀ। ਇਹਨਾਂ ਨੂੰ ਗਰੀਬ ਘਰ ਦੀ ਲੜਕੀ ਚਾਹੀਦੀ ਹੈ ਜੀ। ਤਲਾਕਸ਼ੁਦਾ ਵੀ ਮਨਜ਼ੂਰ ਹੈ ਜੀ ਇਹਨਾਂ ਨੂੰ, ਛੋਟੇ ਬੱਚੇ ਵਾਲੀ ਵੀ ਮਨਜ਼ੂਰ ਹੈ ਜੀ ਇਹਨਾਂ ਨੂੰ। ਏਰੀਆ ਇਹਨਾਂ ਦਾ ਟੋਹਾਣਾ ਹੈ ਜੀ। ਕੰਮ ਇਹ ਕੀ ਕਰਦੇ ਨੇ ਜੀ? ਪੰਨੀ ਫੈਕਟਰੀ ਫੋਰਮੈਨ ਨੇ। ਇਨਕਮ ਇਹਨਾਂ ਦੀ 20,000 ਹੈ ਜੀ। ਟੈਲੀਫੋਨ ਨੰਬਰ ਦਿੱਤਾ ਗਿਆ ਹੈ ਜੀ, ਵਧੇਰੇ ਜਾਣਕਾਰੀ ਲੈ ਸਕਦੇ ਹੋ। NRI ਬੇਟੇ ਦਾ ਰਿਸ਼ਤਾ ਨੋਟ ਕਰੋ ਜੀ। ਕਾਸਟ ਕੁਮਾਰ ਹੈ ਜੀ, ਕੈਨੇਡਾ ਸਿਟੀਜ਼ਨ ਹੈ। ਜਨਮ 1995 ਦਾ ਹੈ, ਹਾਈਟ 6 ਫੁੱਟ ਹੈ ਜੀ। ਕੰਮ ਇਹਨਾਂ ਦਾ ਸੀਨੀਅਰ ਮੈਨੇਜਰ ਹੈ ਜੀ। ਐਜੂਕੇਸ਼ਨ BCom ਹੈ ਜੀ from India, associate degree in business from Canada। Father real estate business ਨੇ ਜੀ। ਮਦਰ ਹਾਊਸਵਾਈਫ ਹੈ। ਸਿਸਟਰ ਇੱਕ ਅਨਮੈਰਿਡ ਹੈ ਜੀ, ਗਵਰਨਮੈਂਟ ਜੋਬ ਇਨ ਇੰਡੀਆ। ਲੜਕੀ ਕੈਨੇਡਾ ਵਿੱਚ ਚਾਹੀਦੀ ਜੀ ਇਹਨਾਂ ਨੂੰ। ਲੜਕੀ PR ਹੋਵੇ ਜਾਂ ਵਰਕ ਪਰਮਿਟ ਤੇ ਹੋਵੇ ਜਾਂ ਸਿਟੀਜ਼ਨ ਹੋਵੇ ਜੀ। BC ਵਾਲਿਆਂ ਨੂੰ ਪਹਿਲ ਦਿੰਦੇ ਹਨ ਜੀ। ਬੇਟੇ ਦਾ ਰਿਸ਼ਤਾ ਨੋਟ ਕਰੋ ਜੀ। ਏਰੀਆ ਤਰਨਤਾਰਨ ਹੈ ਜੀ। ਉਮਰ 30 ਸਾਲ ਹੈ। ਕਾਸਟ ਰਾਮਗੜ੍ਹੀਆ ਸਿੱਖ ਹੈ ਜੀ। ਹਾਈਟ 6 ਫੁੱਟ 1 ਇੰਚ ਹੈ। ਪੜ੍ਹਾਈ ਇਹਨਾਂ ਨੇ MSc ਕੀਤੀ ਜੀ। ਕੰਮ ਇਹਨਾਂ ਦਾ ਜੀ ਗਵਰਨਮੈਂਟ ਜੋਬ ਹੈ ਜੀ, ਫੂਡ ਇੰਸਪੈਕਟਰ ਨੇ। ਪਰਿਵਾਰ ਨਸ਼ੇ ਤੋਂ ਰਹਿਤ ਹੈ ਜੀ। ਮੁੰਡਾ ਸਰਦਾਰ ਹੈ, ਪੱਗ ਬੰਨ੍ਹਦਾ ਹੈ ਜੀ। 5 ਏਕੜ ਜ਼ਮੀਨ ਹੈ ਜੀ ਇਹਨਾਂ ਕੋਲ, ਇੱਕ ਛੋਟੀ ਭੈਣ ਹੈ। ਇਹਨਾਂ ਨੂੰ ਕੁੜੀ ਚਾਹੀਦੀ ਹੈ ਜੀ ਵਧੀਆ ਖਾਨਦਾਨ ਦੀ, ਕਿਸੇ ਚੰਗੇ ਡਿਪਾਰਟਮੈਂਟ ਵਿੱਚ ਗਵਰਨਮੈਂਟ ਜੋਬ ਹੋਵੇ ਜੀ, ਸੋਹਣੀ ਸੁਨੱਖੀ।
ਹਾਈਟ 5 ਫੁੱਟ 5 ਇੰਚ ਤੋਂ ਘੱਟ ਨਾ ਹੋਵੇ ਜੀ। ਕਾਸਟ ਰਾਮਗੜ੍ਹੀਆ ਸਿੱਖ ਜਾਂ ਜੱਟ ਸਿੱਖ ਹੋਣ। ਏਰੀਆ ਅੰਮ੍ਰਿਤਸਰ, ਤਰਨਤਾਰਨ ਸਾਹਿਬ ਜਾਂ ਫਿਰੋਜ਼ਪੁਰ ਹੋਵੇ ਜੀ। ਟੈਲੀਫੋਨ ਨੰਬਰ ਦਿੱਤਾ ਗਿਆ ਹੈ ਜੀ, ਆਪ ਟੈਲੀਫੋਨ ਕਰਕੇ ਵਧੇਰੇ ਜਾਣਕਾਰੀ ਲੈ ਸਕਦੇ ਹੋ। ਬੇਟੀ ਦਾ ਰਿਸ਼ਤਾ ਨੋਟ ਕਰੋ ਜੀ। ਨਾਮ ਕੌਰ, ਜੱਟ ਸਿੱਖ ਲੜਕੀ, ਧਾਲੀਵਾਲ, ਜ਼ਿਲ੍ਹਾ ਮੋਗਾ। ਜਨਮ ਮਿਤੀ ਹੈ ਜੀ 30/7/1992। ਸਟੱਡੀ BSc nursing ਕੀਤੀ ਜੀ ਇਹਨਾਂ ਨੇ। ਫਾਦਰ ਗਵਰਨਮੈਂਟ ਜੌਬ ਤੋਂ ਰਿਟਾਇਰਮੈਂਟ ਹੈ ਜੀ। ਮਾਤਾ ਹਾਊਸਵਾਈਫ ਹੈ। ਬ੍ਰਦਰ ਕੈਨੇਡਾ PR ਹੈ ਜੀ, ਮੈਰਿਡ ਨੇ। ਕੈਨੇਡਾ ਦਾ PR ਲੜਕਾ ਹੀ ਚਾਹੀਦਾ ਹੈ ਜੀ ਇਹਨਾਂ ਨੂੰ। ਤਹਿਸੀਲ ਨਿਹਾਲ ਸਿੰਘ ਵਾਲਾ ਤੇ 50-60 ਕਿਲੋਮੀਟਰ ਤੱਕ ਲੜਕਾ ਹੋਵੇ ਜੀ। ਮੋਬਾਈਲ ਨੰਬਰ ਦਿੱਤਾ ਗਿਆ ਹੈ ਜੀ, ਆਪ ਵਧੇਰੇ ਜਾਣਕਾਰੀ ਲੈ ਸਕਦੇ ਹੋ। ਰਿਸ਼ਤਾ ਨੋਟ ਕਰੋ ਜੀ, ਬੇਟੇ ਦਾ ਹੈ ਜੀ। ਨੇਮ ਐਮ ਸਿੰਘ, ਗੋਤਰ ਦਿਓਲ ਹੈ ਜੀ। ਬਰਥ ਇਹਨਾਂ ਦਾ 94 ਦਾ ਹੈ। ਕਾਸਟ ਜੱਟ ਸਿੱਖ ਹੈ। ਹਾਈਟ 6 ਫੁੱਟ ਹੈ। ਸਟੱਡੀ ਇਹਨਾਂ ਨੇ 12th ਕੀਤੀ ਹੈ ਜੀ। ITI diesel mechanic diploma ਕੀਤਾ ਹੈ ਜੀ। ਜੋਬ ਕਰਦੇ ਨੇ ਦੁਬਈ ਵਿੱਚ, ਟਰੱਕ ਡਰਾਈਵਰ ਨੇ, ਲਾਇਸੈਂਸ ਹੋਲਡਰ। ਸਿਸਟਰ ਮੈਰਿਡ ਹੈ ਜੀ। ਫਾਦਰ ਫਾਰਮਰ ਨੇ, ਮਦਰ ਹਾਊਸਵਾਈਫ ਹੈ ਜੀ। ਜ਼ਮੀਨ ਇਹਨਾਂ ਕੋਲ 4 ਏਕੜ ਹੈ ਜੀ। ਡਿਸਟ੍ਰਿਕਟ ਲੁਧਿਆਣਾ ਹੈ ਜੀ। ਡਿਮਾਂਡ ਨਹੀਂ ਹੈ ਕੋਈ ਵੀ। ਟੈਲੀਫੋਨ ਨੰਬਰ ਦਿੱਤਾ ਗਿਆ ਹੈ ਜੀ, ਵਧੇਰੇ ਜਾਣਕਾਰੀ ਲੈ ਸਕਦੇ ਹੋ। ਰਿਸ਼ਤਾ ਨੋਟ ਕਰੋ ਜੀ। ਨੇਮ M.K. Hindu Arora, date of birth ਹੈ ਜੀ 25/10/1988। ਏਰੀਆ ਹੈ ਜੀ ਅਬੋਹਰ।
All general caste welcome.
Time ਹੈ ਜੀ 6:35 AM। Qualification graduate plus electronics and communication engineering diploma। Work ਕਰਦੇ ਨੇ ਜੀ, ਓਨ ਕੈਬ ਹੈ ਜੀ in Ola company, self driving at Mohali। ਆਪਣਾ ਘਰ ਹੈ ਜੀ ਐਟ ਅਬੋਹਰ ਵੈਸ਼ਨੋ ਨੇ। ਨੋ ਡਿਮਾਂਡ, ਚੁੰਨੀ ਚੜਾਵਾ ਕਰਨਾ ਹੈ ਜੀ। ਇਨਕਮ 55,000 ਰੁਪਏ ਪਰ ਮੰਥ ਹੈ ਜੀ। ਹਾਈਟ 5 ਫੁੱਟ 10 ਇੰਚ ਹੈ ਜੀ। ਟਾਲ ਐਂਡ ਥਿਨ ਹੈ ਜੀ। ਫੈਮਿਲੀ ਫਾਦਰ ਨੇ, ਮਦਰ ਹਾਊਸਵਾਈਫ ਹੈ ਜੀ।
ਇਹਨਾਂ ਦਾ ਇੱਕ ਬ੍ਰਦਰ ਹੈ ਜੀ, ਦੋ ਸਿਸਟਰ ਨੇ। ਦੋ ਸਿਸਟਰ ਮੈਰਿਡ ਹੈ ਜੀ। ਆਲ ਸਿਸਟਰਸ ਐਂਡ ਜੀਜੂ ਔਨ ਗਵਰਨਮੈਂਟ ਜੌਬ। ਬ੍ਰਦਰ ਇਹਨਾਂ ਦਾ ਜੌਬ ਕਰਦੇ ਹਨ ਜੀ। ਟੈਲੀਫੋਨ ਨੰਬਰ ਦਿੱਤਾ ਗਿਆ ਹੈ ਜੀ, ਵਧੇਰੇ ਜਾਣਕਾਰੀ ਲੈ ਸਕਦੇ ਹੋ।
ਬੇਟੇ ਦਾ ਰਿਸ਼ਤਾ ਨੋਟ ਕਰੋ ਜੀ। ਨਾਮ ਸਿੰਘ, ਕਾਸਟ ਜੱਟ ਸਿੱਖ ਹੈ ਜੀ। ਗੋਤ ਬਰਾੜ, ਕੱਦ 5 ਫੁੱਟ 10 ਇੰਚ ਹੈ ਜੀ। ਜਨਮ 22/11/92 ਦਾ ਹੈ ਜੀ। ਪੜ੍ਹਾਈ 12 ਪਾਸ ਨੇ। ITI diploma ਕੀਤਾ ਜੀ ਇਹਨਾਂ ਨੇ। ਇਹਨਾਂ ਦੀ ਇੱਕ ਭੈਣ ਮੈਰਿਡ ਹੈ ਜੀ, ਆਸਟ੍ਰੇਲੀਆ ਵਿੱਚ ਸਿਟੀਜ਼ਨ ਹੈ। ਪਿਤਾ ਜੀ ਨਹੀਂ ਹਨ ਜੀ, ਮਾਤਾ ਜੀ ਘਰੇਲੂ ਵਾਈਫ ਹੈ ਜੀ। ਜ਼ਮੀਨ ਇਹਨਾਂ ਕੋਲ 2 ਕਿੱਲੇ ਹੈ। ਮੁੰਡਾ ਦੁਬਈ ਵਿੱਚ ਕੰਮ ਕਰਦਾ ਹੈ ਜੀ। ਇਹਨਾਂ ਦਾ ਤਲਾਕ ਹੋਇਆ ਪਿਆ ਹੈ ਜੀ। ਇਹਨਾਂ ਨੂੰ ਕੁੜੀ ਤਲਾਕਸ਼ੁਦਾ, ਗਰੀਬ ਘਰ ਦੀ, ਪੜ੍ਹੀ ਲਿਖੀ, ਸਿਲਾਈ ਕਢਾਈ ਦਾ ਜਾਂ ਬੁਟੀਕ ਦਾ ਜਾਂ ਬਿਊਟੀ ਪਾਰਲਰ ਦਾ ਕੰਮ ਜਾਣਦੀ ਹੋਵੇ ਜਾਂ ਪ੍ਰਾਈਵੇਟ ਜੌਬ ਕਰਦੀ ਹੋਵੇ ਜੀ। ਇਹਨਾਂ ਦੀ ਕੋਈ ਡਿਮਾਂਡ ਨਹੀਂ ਹੈ। ਚੁੰਨੀ ਚੜਾਵਾ ਕਰਨਾ ਹੈ ਜੀ। ਕੁੜੀ ਦੀ ਉਮਰ 28 ਤੋਂ 36 ਸਾਲ ਤੱਕ ਹੋਵੇ ਜੀ। SC ਨੂੰ ਛੱਡ ਕੇ ਕੋਈ ਜਾਤੀ ਬੰਧਨ ਨਹੀਂ ਹੈ ਜੀ। ਮੁੰਡੇ ਨੇ ਦਸੰਬਰ ਵਿੱਚ 3 ਮਹੀਨੇ ਦੀ ਛੁੱਟੀ ਤੇ ਆਉਣਾ ਹੈ ਜੀ। ਟੈਲੀਫੋਨ ਨੰਬਰ ਦਿੱਤਾ ਗਿਆ ਹੈ ਜੀ, ਆਪ ਵਧੇਰੇ ਜਾਣਕਾਰੀ ਲੈ ਸਕਦੇ ਹੋ।
ਇਹਨਾਂ ਨੂੰ ਸਿਰਫ WhatsApp ਕਾਲ ਹੀ ਕਰਨਾ। ਰਿਸ਼ਤਾ ਨੋਟ ਕਰੋ ਜੀ, ਮੰਗਲਿਕ ਬੇਟੇ ਦਾ ਹੈ ਜੀ। ਨੇਮ ਕੁਮਾਰ ਮੋਡਗਿਲ, ਮੰਗਲਿਕ ਹੈ ਜੀ। ਡੇਟ ਆਫ ਬਰਥ 23/8/90 ਦਾ। ਪੜ੍ਹਾਈ ਇਹਨਾਂ ਨੇ ਬੀਟੈਕ MBA ਕੀਤੀ ਹੈ ਜੀ। ਜੋਬ ਕਰਦੇ ਨੇ ਜੀ ਮੈਨੇਜਰ ਇਨ ਕੰਪਨੀ ਲੁਧਿਆਣਾ ਵਿੱਚ। ਹਾਈਟ 5 ਫੁੱਟ 8 ਇੰਚ ਹੈ ਜੀ। ਕਾਸਟ ਸਰਸਵਤ ਬ੍ਰਾਹਮਣ ਹੈ। ਏਰੀਆ ਨੀਅਰ ਡੇਹਲੋਂ, ਡਿਸਟ੍ਰਿਕਟ ਲੁਧਿਆਣਾ। ਇਹਨਾਂ ਨੂੰ ਪੜ੍ਹੀ ਲਿਖੀ ਜਾਂ ਜੋਬ ਕਰਦੀ ਮੰਗਲਿਕ ਲੜਕੀ ਦੀ ਲੋੜ ਹੈ ਜੀ। ਟੈਲੀਫੋਨ ਨੰਬਰ ਦਿੱਤਾ ਗਿਆ ਹੈ ਜੀ, ਵਧੇਰੇ ਜਾਣਕਾਰੀ ਲੈ ਸਕਦੇ ਹੋ। ਰਿਸ਼ਤਾ ਨੋਟ ਕਰੋ ਜੀ, ਬੇਟੇ ਦਾ ਹੈ ਜੀ। ਗੁਰਸਿੱਖ ਜੱਟ ਬੁਆਏ ਹੈ ਜੀ। ਜਨਮ 1996 ਦਾ, ਕੱਦ 5 ਫੁੱਟ 11 ਇੰਚ ਹੈ ਜੀ। ਪੜ੍ਹਾਈ ਇਹਨਾਂ ਨੇ MA ਕੀਤੀ ਹੈ। ਕੱਲਾ ਮੁੰਡਾ ਹੈ ਜੀ, ਇੱਕ ਭੈਣ ਵਿਆਹੀ ਹੋਈ ਹੈ ਇਹਨਾਂ ਦੀ। ਮਦਰ ਹਾਊਸਵਾਈਫ ਨੇ, ਫਾਦਰ ਐਗਰੀਕਲਚਰ ਨੇ। ਫੋਰ ਸ਼ਾਪਸ ਹੈ ਜੀ ਇਹਨਾਂ ਦੀਆਂ। ਲੜਕਾ ਦੁਬਈ ਵਿੱਚ ਜੋਬ ਕਰਦਾ ਹੈ ਜੀ ਲਾਸਟ 4 ਇਅਰਸ ਤੋਂ। ਸੀਟਿੰਗ ਜੋਬ ਹੈ ਜੀ। ਸੈਲਰੀ 1 ਲੱਖ ਪਰ ਮੰਥ ਹੈ ਜੀ। ਮੰਗ ਇਹਨਾਂ ਨੂੰ ਹੈ ਕਿ ਕੁੜੀ ਗੁਰਦਾਸਪੁਰ, ਅੰਮ੍ਰਿਤਸਰ ਏਰੀਆ ਤੋਂ ਹੋਵੇ, BA ਪਾਸ ਹੋਵੇ, ਕੱਦ ਕੁੜੀ ਦਾ 5 ਫੁੱਟ 4 ਇੰਚ ਹੋਵੇ। ਸਿੰਪਲ ਮੈਰਿਜ ਕਰਨੀ ਹੈ ਜੀ ਇਹਨਾਂ ਨੇ, ਜਲਦੀ ਵਿਆਹ ਕਰਨਾ ਹੈ ਜੀ। ਟੈਲੀਫੋਨ ਨੰਬਰ ਦਿੱਤਾ ਗਿਆ ਹੈ ਜੀ, ਵਧੇਰੇ ਜਾਣਕਾਰੀ ਲੈ ਸਕਦੇ ਹੋ।
ਇਸ ਤਰ੍ਹਾਂ ਦੀਆਂ ਹੋਰ ਵੀਡੀਓ ਦੇਖਣ ਵਾਸਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ
ਕਰੋ ਅਤੇ ਇਸ ਚੈਨਲ ਤੇ ਲੜਕੇ ਅਤੇ ਲੜਕੀਆਂ ਦੀ ਐਡ ਫ੍ਰੀ ਵਿੱਚ ਲਗਾਈ ਜਾਂਦੀ ਹੈ। ਕਈਆਂ ਦੇ ਬਾਇਓ ਡਾਟਾ ਬੋਲਣ 'ਚੋਂ ਸਾਡੇ ਕੋਲੋਂ ਮਿਸ ਹੋ ਜਾਂਦੇ ਹਨ ਜੀ, ਸਾਨੂੰ ਰਿਮਾਈਂਡ ਕਰਵਾ ਦਿਆ ਕਰੋ ਜੀ। ਜੇ ਤੁਹਾਨੂੰ ਇਹ ਵੀਡੀਓ ਚੰਗੀਆਂ ਲੱਗਦੀਆਂ ਹਨ ਤਾਂ ਸਾਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਆ ਕਰੋ ਵੀਡੀਓ ਨੂੰ ਜੀ। ਇਹ ਸਾਡਾ WhatsApp number ਹੈ ਜੀ, ਤੁਸੀਂ ਆਪਣਾ ਬਾਇਓ ਡਾਟਾ ਇਸ ਨੰਬਰ ਤੇ ਭੇਜ ਸਕਦੇ ਹੋ ਜੀ।